ਭੀੜਾਂ ਵਿੱਚ ਵੀ ਵੱਖਰੇ ਦਿਸਣ, ਪਾਡੀਆਂ ਰੰਨਾਂ ਕੱਬੇ ਬੰਦੇ। ਭੀੜਾਂ ਵਿੱਚ ਵੀ ਵੱਖਰੇ ਦਿਸਣ, ਪਾਡੀਆਂ ਰੰਨਾਂ ਕੱਬੇ ਬੰਦੇ। ਰੁਲੇ ਜਿਹੇ ਤੇ ਵਕਤ ਟਪਾਉਂਦੇ, ਥੱਕੀਆਂ ਬੀਬੀਆਂ ਯੱਬੇ ਬੰਦੇ। ਥੱਕੀਆਂ ਬੀਬੀਆਂ ਯੱਬੇ ਬੰਦੇ। ਅਗਲਾ ਸ਼ੇਰ ਹੈ ਕਿ ਗੁੱਡੀ ਚੜ੍ਹੀ ਹੋਵੇ ਤਾਂ ਹਰ ਕੋਈ ਦੋਸਤ ਰਿਸ਼ਤੇਦਾਰ ਹੀ ਬਣਦਾ ਹੈ। ਗੁੱਡੀ ਚੜ੍ਹੀ ਹੋਵੇ ਤਾਂ ਹਰ ਕੋਈ ਦੋਸਤ ਰਿਸ਼ਤੇਦਾਰ ਹੀ ਬਣਦਾ ਹੈ। ਐ ਪਰ ਔਖੇ ਵੇਲੇ ਸਾਰੇ ਹੋ ਜਾਣ ਸੱਜੇ ਖੱਬੇ ਬੰਦੇ। ਐ ਪਰ ਔਖੇ ਵੇਲੇ ਸਾਰੇ ਹੋ ਜਾਣ ਸੱਜੇ ਖੱਬੇ ਬੰਦੇ। ਕਈ ਤਾਂ ਉੱਚੀ ਸਾਹ ਨਹੀਂ ਕੱਢਦੇ, ਕਿਧਰੇ ਅੰਦਰੋਂ ਹਾਕ ਨਾ ਪੈ ਜੇ। ਕਈ ਤਾਂ ਉੱਚੀ ਸਾਹ ਨਹੀਂ ਕੱਢਦੇ, ਕਿਧਰੇ ਅੰਦਰੋਂ ਹਾਕ ਨਾ ਪੈ ਜੇ। ਹਾਂਜੀ ਹਾਂਜੀ ਕਰਨ ਵਿਚਾਰੇ, ਬੁੱਢੀ ਥੱਲੇ ਲੱਗੇ ਬੰਦੇ। ਹਾਂਜੀ ਹਾਂਜੀ ਕਰਨ ਵਿਚਾਰੇ, ਬੁੱਢੀ ਥੱਲੇ ਲੱਗੇ ਬੰਦੇ। ਤੇ ਔਖੇ ਦਿਨੀਂ ਤਸੀਹੇ ਦਿੱਤੇ, ਲਗਭਗ ਸਭ ਨੂੰ ਲੁੱਟਿਆ ਕੁੱਟਿਆ। ਔਖੇ ਦਿਨੀਂ ਤਸੀਹੇ ਦਿੱਤੇ, ਲਗਭਗ ਸਭ ਨੂੰ ਲੁੱਟਿਆ ਕੁੱਟਿਆ। ਮੁੜ ਕੇ ਨਹੀਂ ਬਰੂਹੋਂ ਲੰਘੇ, ਗਿਰਫਤ ਵਿੱਚੋਂ ਭੱਜੇ ਬੰਦੇ। ਮੁੜ ਕੇ ਨਹੀਂ ਬਰੂਹੋਂ ਲੰਘੇ, ਗਿਰਫਤ ਵਿੱਚੋਂ ਭੱਜੇ ਬੰਦੇ। ਖੁਰਲੀ ਉੱਤੇ ਮੱਝ ਲਵੇਰੀ, ਬੱਕਰੀ ਵਾਲੀ ਤੋਂ ਘਿਓ ਮੰਗਦੀ। ਖੁਰਲੀ ਉੱਤੇ ਮੱਝ ਲਵੇਰੀ, ਬੱਕਰੀ ਵਾਲੀ ਤੋਂ ਘਿਓ ਮੰਗਦੀ। ਵਿਗੜੇ ਕੰਮ ਸਵਾਰਨ ਬੀਬੇ, ਹੋਰ ਗਵਾਉਣ ਕੁਚੱਜੇ ਬੰਦੇ। ਸੁਚੱਜੀ ਤੇ ਕੁਚੱਜੀ ਵਾਲੀ ਗੱਲ, ਹੋਰ ਗਵਾਉਣ ਕੁਚੱਜੇ ਬੰਦੇ। ਲੱਜ ਵਾਲੇ ਦਾ ਇੱਕੋ ਬਾਪੂ, ਇੱਕੋ ਨਾਲ ਵਫਾ ਕਰਦੇ ਨੇ। ਲੱਜ ਵਾਲੇ ਦਾ ਇੱਕੋ ਬਾਪੂ, ਇੱਕੋ ਨਾਲ ਵਫਾ ਕਰਦੇ ਨੇ। ਬੈਂਗਣ ਵਾਂਗੂ ਥਾਲੀ ਦੇ ਵਿੱਚ ਰੁੜ੍ਹਦੇ ਫਿਰਨ ਨਿਲੱਜੇ ਬੰਦੇ। ਬੈਂਗਣ ਵਾਂਗੂ ਥਾਲੀ ਦੇ ਵਿੱਚ ਰੁੜ੍ਹਦੇ ਫਿਰਨ ਨਿਲੱਜੇ ਬੰਦੇ। ਅੱਗੇ ਪਿੱਛੇ ਹਰ ਥਾਂ ਮਿਲਦੇ ਇੱਕੋ ਰੰਗ ਪੁਸ਼ਾਕਾਂ ਵਾਲੇ। ਅੱਗੇ ਪਿੱਛੇ ਹਰ ਥਾਂ ਮਿਲਦੇ ਇੱਕੋ ਰੰਗ ਪੁਸ਼ਾਕਾਂ ਵਾਲੇ, ਪਰ ਵੋਟਾਂ ਦੇ ਵੇਲੇ ਦਿਸਦੇ ਨੀਲੇ ਚਿੱਟੇ ਡੱਬੇ ਬੰਦੇ। ਪਰ ਵੋਟਾਂ ਦੇ ਵੇਲੇ ਦਿਸਦੇ ਨੀਲੇ ਚਿੱਟੇ ਡੱਬੇ ਬੰਦੇ। ਰਾਜਨੀਤੀ ਤਾਂ ਅੱਜ ਕੱਲ੍ਹ ਸਾਰੇ ਕਹਿੰਦੇ ਬਣ ਗਿਆ ਕੰਜਰ ਕਿੱਤਾ। ਲੀਡਰ ਗੁੱਸਾ ਨਾ ਕਰਨ। ਰਾਜਨੀਤੀ ਤਾਂ ਅੱਜ ਕੱਲ੍ਹ ਸਾਰੇ ਕਹਿੰਦੇ ਬਣ ਗਿਆ ਕੰਜਰ ਕਿੱਤਾ। ਚੜ੍ਹਦੇ ਸੂਰਜ ਕਰਨ ਸਲਾਮਾਂ, ਜੋ ਖੜ੍ਹ ਗਏ ਸੀ ਗੱਭੇ ਬੰਦੇ। ਚੜ੍ਹਦੇ ਸੂਰਜ ਕਰਨ ਸਲਾਮਾਂ, ਜੋ ਖੜ੍ਹ ਗਏ ਸੀ ਗੱਭੇ ਬੰਦੇ। ਜੱਜ ਜੋ ਲੋਕ ਤਬਾਹੀ ਵਿੱਚੋਂ ਵੋਟਾਂ ਅਤੇ ਕਮਾਈ ਲੱਭਦੇ। ਜੱਜ ਜੋ ਲੋਕ ਤਬਾਹੀ ਵਿੱਚੋਂ, ਹੜ੍ਹ ਵਿੱਚੋਂ ਜਿਵੇਂ, ਜੱਜ ਜੋ ਲੋਕ ਤਬਾਹੀ ਵਿੱਚੋਂ ਵੋਟਾਂ ਅਤੇ ਕਮਾਈ ਲੱਭਦੇ, ਅੰਦਰੋਂ ਮਰੀ ਜ਼ਮੀਰ ਉਹਨਾਂ ਦੀ, ਮਾਨਵਤਾ ਤੇ ਧੱਬੇ ਬੰਦੇ। ਅੰਦਰੋਂ ਮਰੀ ਜ਼ਮੀਰ ਉਹਨਾਂ ਦੀ, ਮਾਨਵਤਾ ਤੇ ਧੱਬੇ ਬੰਦੇ, ਮਾਨਵਤਾ ਤੇ ਧੱਬੇ ਬੰਦੇ। ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ।